ਉਹ ਕਾਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਾਲਤਖ ਸਾਹਿਬ ਤੇ ਉਹ ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਕਾਲਤਖ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈ ਕਿ ਉਹ ਵੀ ਫੈਸਲਾ ਹੋਏਗਾ ਕਾਲਤਖ ਸਾਹਿਬ ਦੇ 57 ਨੰਬਰ ਦਾ ਉਹਨੂੰ ਅਸੀਂ ਮੰਨਾਂਗੇ 300 ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹ ਤੋਂ ਤੁਹਾਡੀ ਰਾਏ ਲਈ ਗਈ ਸੀ ਤਵੇ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਦਾ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ 300 ਸਾਹਿਬ ਜਦੋਂ ਫੈਸਲੇ ਲੈ ਕੇ ਸੀ ਉਹ ਤੁਹਾਨੂੰ ਖੁਸ਼ਾ ਨਹੀਂ ਗਿਆ ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਕੀ ਤਰ ਹੈ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਾ ਹੀ ਇਹਦੇ ਬਾਰੇ ਸੋਚ ਸਕਦੇ ਇਹ ਚੰਦੂ ਮਾਜਰਾ ਸਾਹਿਬ ਦਾ ਕਿ ਬਿਆਨ ਆਇਆ ਕਿ ਇਹਦੇ ਬਾਦਲ ਪਰਿਵਾਰ ਦਾ ਆਪਣਾ ਹੀ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਸ ਜੀ ਕੋ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਬ ਨੇ ਰੋਕਿਆ ਹੋਇਆ ਹੈ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ ਇਹ ਸਚਾਈ ਹੈ ਜੀ ਤੁਹਾ ਤੁਹਾਡੀ رائے ਨਹੀਂ ਲੈਣੀ ਸਿੰਘ ਸਾਬ ਦੇ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਹਿਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ ਕਾਫੀ ਚਰਚਾ ਹੋ ਚੱਗੀ ਰਹਿੰਦੀ ਹੈ ਕਿ ਯਾਰ ਕੋਸ਼ਿਸ਼ ਕੋਈ ਕਰ ਦੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮੁਤੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਈ ਸਜ਼ਾ ਨਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਛੇ ਨਵਾ ਕੇ ਮੰਨਾਂਗੇ ਅੱਜ ਉਹ ਵੀ ਫੈਸਲਾ ਆਇਆ ਕਿ ਉਹਨੂੰ ਸਿਰ ਮੱਤੇ ਕਰ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਇਸ਼ਤ ਸਾਹਿਬ ਟੀਨ ਸਾਹਿਬ ਜਿਹੜੇ ਮੰਤਰੀ ਕੈਬਨ ਮੰਤਰੀ ਸੀ ਉਹਨਾਂ ਨੂੰ ਤਾਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜੱਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ ਪਰ ਜਿਸ ਤਰ੍ਹਾਂ ਬੁਲਾਇਆ ਗਿਆ ਲੱਗਦਾ ਹੈ ਨਾ ਦੇਖੋ ਉਹ ਤਾਂ ਸਿੰਘ ਸਾਹਿਬ ਆਪ ਨੇ ਮੇਰੀ ਗੱਲ ਸੁਣੋ ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਕੀ ਕਿਨੂੰ ਕਿਨੂੰ ਕਿਉਂ ਬੁਲਾਇਆ ਗਿਆ ਅਸੀਂ ਤੁਹਾਨੂੰ ਉਹ ਗੱਲ ਤਾਂ ਦੱਸ ਸਕਦੇ ਹਾਂ ਸਾਨੂੰ ਸੱਦਿਆ ਗਿਆ ਅਸੀਂ ਹਾਜ਼ਰਾਂ ਇਹ ਸੌਦਾ ਸਾਦ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਵੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਦੇਖੋ ਸਾਡੀ ਕੋਈ ਕੋਈ ਰਾਏ ਨਹੀਂ ਸੀ ਕੋਈ ਰਾਏ ਨਹੀਂ ਸੀ ਜਿਵੇਂ ਜੋ ਅਕਾਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲਤਖ ਸਾਹਿਬ ਤੇ ਉਹ ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਨ੍ਹਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਕਾਂਤਕ ਸਾਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈ ਗਿਆ ਉਹ ਵੀ ਫੈਸਲਾ ਹੋਏਗਾ ਕਾਂਤਕ ਸਾਬ ਦੇ ਸਿੰਘ ਸਹਿਬਾਨਾਂ ਦਾ ਉਹਨੂੰ ਅਸੀਂ ਮੰਨਾਂਗੇ ਚਿੰਤਾ ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹਦੇ ਤੋਂ ਤੁਹਾਡੀ ਰਾਏ ਲਈ ਗਈ ਹੈ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਦਾ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ कि ਅਸੀਂ ਪੇਸ਼ ਹੋਈਏ ਇਕਾਲਤਖ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿੰਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ ਪ੍ਰਿੰਸਾ ਸਾਹਿਬ ਜਦੋਂ ਫੈਸਲੇ ਲੈ ਕੇ ਸੀ ਤੁਹਾਨੂੰ ਪੁੱਛਿਆ ਨਹੀਂ ਗਿਆ ਅੱਜ ਮਾਫੀ ਦੇ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਇਕਾਲਤਖ ਸਾਹਿਬ ਦਾ ਅਧਿਕਾਰ ਕੀ ਤਰ ਹੈ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਾ ਹੀ ਇਹਦੇ ਬਾਰੇ ਸੋਚ ਸਕਦੇ ਇਹ ਤੁੰਦੂ ਮਾਜਰਾ ਸਾਹਿਬ ਦਾ ਕਿ ਬਿਆਨ ਆਇਆ ਕਿ ਇਹਦੇ ਬਾਦਲ ਪਰਿਵਾਰ ਦਾ ਆਪਣਾ ਹੀ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਜਿੱ ਕੋ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਆਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ ਇਹ ਸਚਾਈ ਹੈ ਜੀ ਤੁਹਾ ਤੁਹਾਡੀ رائے ਨਹੀਂ ਲੈਣੀ ਸਿੰਘ ਸਾਹਿਬਾਨ ਦੀ ਕਿਤਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਹਿਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ ਕਦੇ ਚ ਕਾਫੀ ਚਰਚਾਵਾ ਚੱਲਦੇ ਰਹੇ ਕਿ ਯਾਰ ਕੋਸ਼ਿਸ਼ ਕੋਈ ਕਰਦੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤੇ ਅਨਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੁਝ سزا ਨਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਸਿਰ ਨਵਾ ਕੇ ਮੰਨਾਂਗੇ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰਾਂਗੇ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਸਤਿ ਸ੍ਰੀ ਅਕਾਲ ਸਾਹਿਬ ਟੀਮ ਸਤਿ ਸ੍ਰੀ ਅਕਾਲ ਸਾਹਿਬ ਜਿਹੜੇ ਮੰਤਰੀ ਕੈਬਨ ਮੰਤਰੀ ਸੀ ਉਹਨਾਂ ਨੂੰ ਤਲਬ ਕੀਤਾ ਕੀਤਾ ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ ਪਰ ਜਿਸ ਦਾ ਜੁਲਾਇਆ ਗਿਆ ਲੱਗਦਾ ਨਹੀਂ ਦੇਖੋ ਉਹ ਤਾਂ ਸਿੰਘ ਸਾਹਿਬ ਆਪ ਦੇ ਮੇਰੀ ਗੱਲ ਸੁਣੋ ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਕੀ ਕਿਨੂੰ ਕਿਨੂੰ ਕਿਉਂ ਬੁਲਾਇਆ ਗਿਆ ਅਸੀਂ ਤੁਹਾਨੂੰ ਉਹ ਗੱਲ ਤਾਂ ਦੱਸ ਸਕਦੇ ਹਾਂ ਸਾਨੂੰ ਸੱਦਿਆ ਗਿਆ ਅਸੀਂ ਹਾਜ਼ਰ ਹਾਂ ਇਹ ਸੌਦਾ ਸਾਦ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ ਸੁਖਵੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਵੱਲੋਂ ਦੇਖੋ ਸਾਡੀ ਕੋਈ ਕੋਈ ਰਾਏ ਨਹੀਂ ਸੀ ਕੋਈ ਰਾਏ ਨਹੀਂ